ਚੋਰ ਇੰਨੇ ਕੁ ਬੇਖੌਫ ਹੋ ਗਏ ਹਨ ਕਿ ਭੀੜ ਭਾੜ ਵਾਲੇ ਇਲਾਕੇ ਵਿੱਚ ਵੀ ਚੋਰੀ ਕਰਨ ਤੋਂ ਨਹੀਂ ਡਰਦੇ। ਜੀ ਹਾਂ, ਨਵਾਂ ਸ਼ਹਿਰ ਕੋਠੀ ਰੋਡ ਤੇ ਪਰਾਸ਼ਰ ਮਨੀ ਐਕਸਚੇਂਜ ਤੇ ਬੀਕੇ ਐਂਟਰਪ੍ਰਾਈਜ਼ ਚੋਰਾਂ ਵੱਲੋਂ ਦੋ ਦੁਕਾਨਾਂ ਨੂੰ ਦੱਸਣ ਮੁਤਾਬਕ ਸਵੇਰੇ ਕਰੀਬ ਪੰਜ ਕੁ ਵਜੇ ਨਿਸ਼ਾਨਾ ਬਣਾਇਆ ਗਿਆ ਤੇ ਕਰੀਬ ਤਿੰਨ ਕੁ ਲੱਖ ਤੋਂ ਉੱਪਰ ਦਾ ਨੁਕਸਾਨ ਹੋ ਗਿਆ। ਹੈਰਾਨੀ ਦੀ ਗੱਲ ਇਹ ਹੈ ਕਿ ਸੇਫ, ਜਿਸ ਦਾ ਵਜ਼ਨ ਕਰੀਬ ਢਾਈ ਤੋਂ ਤਿੰਨ ਕੁਇੰਟਲ ਦੱਸਿਆ ਜਾਂਦਾ ਹੈ, ਚੋਰ ਨਾਲ ਹੀ ਪੁੱਟ ਕੇ ਲੈ ਗਏ ਤੇ ਦੱਸਿਆ ਗਿਆ ਕਿ ਚੋਰ ਕੈਮਰੇ ਵੀ ਨਾਲ ਹੀ ਲੈ ਗਏ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਇੱਕ ਜਾਣਕਾਰੀ ਮੁਤਾਬਕ ਚੋਰ ਪਹਿਲਾਂ ਵੀ ਇਸ ਇਸ ਦੁਕਾਨ ਤੇ ਨਕਲੀ ਪਿਸਤੌਲ ਲੈ ਕੇ ਆਏ ਹਨ, ਪਰ ਉਸ ਵਕਤ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। Nawanshahr Doaba YouTube channel ਨੂੰ ਵੀਡੀਓ ਦੇਖਦੇ ਸਾਰ ਹੀ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਨਵਾਂ ਸ਼ਹਿਰ ਦੁਆਬਾ YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।
ਹੈਗੀ ਆ ਜੀ।
ਸ਼ਾਮ ਉੱਤੇ ਝਾੜੂ ਮਾਰਦਾ।
ਤੁਸੀਂ ਸੋਚ ਰਹੇ ਹੋ ਆਪੇ ਹੀ ਅਗਲੇ ਇੱਥੇ ਤਾਂ ਸਾਰਾ
ਪਹਿਰੇਦਾਰ ਵੀ ਚੱਲ ਜਾਂਦਾ, ਦੇਖ ਲਓ, ਹੈਂ, ਸਾਰਾ ਦਿਨ ਚੜ੍ਹੇ ਦੀ ਕੰਮ ਆ।
ਉਹ ਅੱਜ ਕੱਲ੍ਹ ਤਾਂ ਵੈਸੇ ਸਾਢੇ ਪੰਜ ਵਜੇ ਦਾ ਦਿਨ ਚੜ੍ਹ ਜਾਂਦਾ, ਸਾਢੇ ਪੰਜ ਪੌਣੇ ਛੇ ਵਜੇ ਤਿੰਨ ਵਜੇ ਇੱਧਰ ਵੀ।
ਮੇਨ ਬਾਜ਼ਾਰ ਆ ਨਾ, ਉਹ ਬੰਦਾ ਕਹਿੰਦਾ ਆਸੇ ਪਾਸੇ ਹੋਵੇ ਕਿਤੇ ਤਾਂ ਵੀ ਇਹ ਮੇਨ ਬਾਜ਼ਾਰ ਆ। ਹੋਰ ਕੋਠੀ ਰੋਡ।
ਨਹੀਂ
ਨਹੀਂ ਹੈਗਾ, ਉਹੀ ਇੱਕੋ ਚੀਜ਼ ਆ ਜੋ ਡੀਵੀ ਆ, ਦੂਆ ਲੈ ਗਏ ਸੇਫ।
ਸ਼ਟਰ ਗਾਹਾਂ ਜ਼ਿਆਦਾ ਚੱਕ ਨਹੀਂ ਹੋਇਆ, ਉਹ ਸ਼ੀਸ਼ਾ ਤੋੜਦਾ ਵੇ ਤਾਂ ਮਾਰ ਕੇ।
ਆਹੋ, ਸਾਰਾ ਗੇਟ ਟੁੱਟਿਆ ਹੋਇਆ।
ਨਹੀਂ, ਸਾਡੇ ਨਹੀਂ, ਇਹ ਹੈਗਾ ਸੀ ਨਾ ਸ਼ਟਰ ਉੱਚਾ ਆ, ਡੰਡੇ ਫੜ ਕੇ ਥੱਲੇ ਇਹਨੂੰ ਫੜ ਕੇ ਖਿੱਚਣ ਲਈ।
ਅੱਛਾ ਅੱਛਾ, ਖਿੱਚਦੇ ਹੁਣ, ਖਿੱਚਣ ਖਿੱਚਣ ਵਾਲਾ ਆ।
ਇਹ ਉਹਦੇ ਰੋਡ ਜੀ ਉੱਤੇ ਹੀ ਆ।
ਉਹ ਇਹ ਇੱਧਰ ਇੱਧਰ ਇਸ ਹਿਸਾਬ ਨਾਲ ਇਹ ਤਾਂ ਮਾਰੇ ਹੋਊਗਾ ਫਿਰ। ਇਹ ਸ਼ੀਸ਼ਾ, ਇਹ ਦਰਵਾਜ਼ਾ ਬਾਹਰ ਨੂੰ ਖੁੱਲਦਾ ਆ।
ਯਾਰ ਵੀਰੇ, ਕੀ ਕਰੀ ਜਾਂਦਾ?
ਤਾਂ ਕਿਸੇ ਤਰ੍ਹਾਂ ਕਾਫੀ ਸੁੱਟਿਆ ਆ, ਜ਼ੋਰ ਨਾਲ ਟੁੱਟਿਆ ਹੋਣਾ।
ਜ਼ੋਰ ਨਾਲ ਕੋਈ ਚੀਜ਼ ਮਾਰ ਕੇ ਖੜਾਕਾ ਬਹੁਤ ਹੋਇਆ ਹੋਊਗਾ।
ਖੜਾਕਾ ਤਾਂ ਮੈਂ ਕਿਹੜਾ ਤੇ ਰਹਿਣਾ ਜਿਹੜਾ ਮੈਂ ਜਿਹੜਾ ਕਦੋਂ ਮੇਰਾ ਘਰ ਵਾ।
ਤੇ ਖੜਾਕਾ ਤਾਂ ਮੈਂ ਹੁੰਦਾ ਹੋਇਆ ਹੋਊਗਾ ਬਹੁਤ।
ਖੜਾਕਾ ਤਾਂ ਉੱਪਰ ਰਹਿੰਦੇ ਭਾਜੀ ਹੁਣੀ। ਉਹ ਕਹਿੰਦੇ ਉਹ ਕਹਿੰਦੇ ਮੈਨੂੰ ਆਵਾਜ਼ ਆਈ ਸੀ, ਪਰ ਮੈਂ ਕਿਹਾ ਸ਼ਾਇਦ ਕੋਈ ਉਦਾਂ ਹੀ ਕੋਈ ਮਤਲਬ ਆਹ ਕੋਈ ਨਿਆਣੇ ਨੂੰ ਕੋਈ ਸ਼ਰਾਰਤਾਂ ਕਰਦੇ, ਜਿੱਦਾਂ ਸਵੇਰ ਨੂੰ ਕਾਗਜ਼ ਚੁੱਕਣੇ ਵਾਲੇ ਨਹੀਂ ਆਉਂਦੇ ਹੁੰਦੇ।
ਸਾਲਾ ਭਾਜੀ ਅੱਡਾ ਦਰਵਾਜ਼ਾ ਤੋੜਿਆ ਮੈਂ ਖੜਕਾ ਕਿਸੇ ਨੇ ਹੋਇਆ।
ਆਹ ਨਹੀਂ, ਉੱਪਰ ਰਹਿੰਦੇ ਨੇ, ਮੈਂ ਤਾਂ ਇੱਥੇ ਥੋੜਾ, ਮੈਂ ਤਾਂ ਘਰ ਫਤਿਹ ਨਗਰ ਮੇਰਾ।
ਅੱਛਾ, ਮੈਂ ਸ਼ਾਇਦ ਤੇ
ਹਾਂ, ਨਹੀਂ ਨਹੀਂ।
ਤੁਹਾਡੇ ਮਾਲਕ ਦੂਜਾ ਕੌਣ ਬੰਦਾ ਇੱਥੇ? ਬਲਵੀਰ?
ਬਲਵੀਰ।
ਬਲਵੀਰ ਭਾਜੀ ਕਿੱਥੇ ਆ?
ਆਂਦੇ ਪਏ ਆ, ਆਂਦਾ ਪਿਆ ਇੱਧਰ ਆ।
ਨਹੀਂ, ਇਹ ਬਿੱਟੂ ਬਿੱਟੂ ਭਾਈ ਦਾ ਇਹ ਕੰਮ ਇੱਧਰ।
ਨਹੀਂ, ਬਿੱਟੂ ਦਾ ਉਹ ਸਾਹਮਣੇ ਆ, ਦੋ ਇਕੱਠੇ ਹੀ ਆ ਨਾ।
ਇਹ ਬਿੱਟੂ ਆਪਣਾ ਉਧਰ ਹੈ। ਇਹ ਬਲਵੀਰ ਦਾ ਹੈ।
ਇਹ ਉਹਨੇ ਹੋਰ ਕਿਸੇ ਨੇ ਦੁਕਾਨ ਲੈ ਲਈ ਸੀਗੀ ਪਹਿਲਾਂ।
ਆਹੋ।
ਬਿੱਟੂ ਦਾ ਤੁਸੀਂ ਤੁਹਾਨੂੰ ਪਤਾ ਹੀ ਆ। ਏਦਾਂ ਆਂਦਾ ਪਿਆ, ਕੀਤਾ ਫੋਨ ਉਹਨੂੰ। ਉਹਦਾ ਉਹਦਾ ਮੈਨੂੰ ਫੋਨ ਆਇਆ ਤਾਂ ਹੀ ਮੈਂ ਆਇਆ।
ਤੇ ਬਲਵੀਰ ਭਾਈ, ਤੇ ਬਲਵੀਰ ਤਾਂ ਪੈਸੇ ਇਕੱਠੇ ਥੋੜੀ ਕੰਮ ਕਰਦੇ ਹੋ?
ਹੈਂ?
ਇਕੱਠੇ ਕੰਮ ਕਰਦੇ? ਨਹੀਂ, ਅਲੱਗ ਅਲੱਗ ਹੈ।
ਨਹੀਂ ਨਹੀਂ, ਇਹ ਅਲੱਗ ਅਲੱਗ ਆ। ਮੈਨੂੰ ਤਾਂ ਫੋਨ ਆਇਆ ਬਲਵੀਰ ਦਾ ਸਵਾ ਛੇ, ਸਾਢੇ ਛੇ ਵਜੇ।
ਹੂੰ ਅੱਛਾ।
ਤਾਂ ਕਰਕੇ ਫਿਰ ਮੈਂ ਆ- ਕਹਿੰਦੇ ਆ ਕੇ ਦੇਖ, ਜਾ ਕੇ ਦੇਖੀ ਕੀ ਹੈ। ਕਹਿੰਦੇ ਕਿ ਸ਼ੀਸ਼ਾ ਤੋੜਤਾ, ਦੁਕਾਨ ਤੋੜਤੀ।
ਹਾਂ,
ਤਾਂ ਫਿਰ ਮੈਂ ਨਾਲ ਫਟਾਫਟ ਆਇਆ ਨੱਠਾ। ਮੈਂ ਤਾਂ ਚਾਬੀ ਲੈ ਕੇ ਆਇਆ ਸੀ ਨਾਲ ਦੁਕਾਨ ਦੀ।
ਉਹਦੇ ਪੂਰੇ ਨਿਸ਼ਾਨ ਵੀ ਪਏ ਆ, ਖਿੱਚ ਕੇ ਸਾਰ ਲੈ ਕੇ ਆਏ ਅਲਮਾਰੀ ਜਿਹੜੀ।
ਆਹੋ।
ਆਹ ਸਕ੍ਰੈਚ ਵੀ ਉਹ ਦੇਖਣੇ,
ਹਾਂ
ਹੂੰ।
ਬੜੀ ਹੈਵੀ ਲੱਗਦੀ ਸੀ ਤੇ ਟਾਈਲਾਂ ਸਾਰੀਆਂ ਐਨ, ਟਾਈਲ ਛੇਤੀ ਨਹੀਂ ਖਰਾਬ ਨਹੀਂ ਹੁੰਦੀ, ਟਾਈਲ ਸਾਰੀ ਪੂਰੀ ਸਕ੍ਰੈਚ ਹੋ ਗਈ।
ਹਾਂ।
ਢਾਈ ਘੰਟੇ, ਦੋ ਕੁਇੰਟਲ ਦੀ ਦੱਸਦਾ ਹੁੰਦਾ ਸੀ।
ਉਹ ਕੋਈ ਫਿਰ ਲੰਘਿਆ ਕਿ ਦੇਖਿਆ ਗਿਆ ਤਾਂ ਕੋਈ ਕਰਦੇ
ਮੈਂ ਇਹਨੂੰ ਅੱਗੇ ਵੀ ਕਿਹਾ ਸੀ, ਇਹਨੂੰ ਅੱਗੇ ਵੀ ਕਿਹਾ ਸੀਗਾ, ਮੈਂ ਕਿਹਾ ਜਿਹੜੀ ਹੈ ਨਾ ਇਹਨੂੰ ਨਾ ਸੇਬ ਨੂੰ ਵਿੱਚ ਆਪਣਾ ਕਰਾ ਕੇ ਨਾ, ਜਿੱਦਾਂ ਉਹ ਕਰਦੇ ਹੁੰਦੇ ਆ, ਫਿਕਸ ਕਰਾ, ਫਿਕਸ ਕਰਾ, ਉਹਦੀ ਇੰਸ਼ੋਰੈਂਸ ਕਰਾ, ਫਿਰ ਇੰਸ਼ੋਰੈਂਸ ਵੀ ਹੋ ਜਾਂਦੀ ਆ।
ਦੋ ਕੁਆਂਟਲ ਦੀ ਤਾਂ ਤਿੰਨ ਚਾਰ ਬੰਦੇ ਚੱਕ ਸਕਦੇ ਆ। ਸੀਮੈਂਟ ਕਰ। ਹਾਂ,
ਅੱਗੇ ਇੱਕ ਵਾਰ ਗੱਲ ਹੋਈ ਸੀ ਕਿਤੇ, ਕਹਿੰਦਾ ਨਹੀਂ, ਦੋ ਢਾਈ ਕੁਇੰਟਲ ਇਹ ਕਿਹਨੇ ਲੈਣੀ ਚੱਕ ਕੇ। ਫਿਰ ਮੈਂ ਚਲੋ ਠੀਕ ਆ, ਬਸ ਮੁੜ ਕੇ ਆਪਾਂ ਗਏ ਨਹੀਂ ਫਿਰ। ਕਹਿੰਦਾ ਇਹ ਆ ਦਿਖਾ
ਵੱਡੇ ਕਟਰ ਵੱਡਾ ਕਟਰ ਚੱਲਿਆ।
ਹੈ
ਅਸੀਂ ਕਹਿੰਦੇ ਤਾਲਾ ਚੱਕ ਲਿਆ ਨੂੰ ਕੋਟੂ ਦਾ ਆਪਣਾ।
ਆ ਆ ਕੱਢਿਆ ਆ। ਆ
ਕੋਈ ਨਹੀਂ,
ਅੰਦਰ ਲੱਗ ਗਿਆ ਪਹਿਲਾਂ।
ਇੱਕ ਮਿੰਟ।
ਹੂੰ।
ਆ ਚਾਬੀ ਵਿੱਚ ਰਹਿ ਗਈ ਤੇ ਚਾਬੀ ਹੁਣ ਨਹੀਂ ਤਾਂ ਇਹ ਜਿੰਨਾ ਨੂੰ ਤੋੜਨਾ ਪੈਣਾ ਸੀ। ਚਾਬੀ ਵਿੱਚ ਆ, ਉਹਦੀ ਚਾਬੀ ਜਿਹੜੀ ਵਿੱਚ ਹੈ ਨਾ, ਉਹ ਸ਼ਟਰ ਵੀ ਪੂਰਾ ਖੁੱਲ੍ਹ ਗਿਆ। ਨਹੀਂ, ਇਹ ਵੀ ਤੁਸੀਂ ਤੋੜਨਾ ਸੀ, ਨਹੀਂ ਯਾਰ ਲੋਕ ਲੱਗਣਾ ਹੈ।
ਕਰੋ ਇਹਨਾਂ ਨਹੀਂ ਹੁਣ ਪਤਾ ਕਿੱਧਰ ਪਹਿਲਾਂ। ਪੰਜ ਸਾਢੇ ਪੰਜ ਦਾ ਟਾਈਮ ਸੀ ਸ਼ਾਇਦ ਇਹਨਾਂ ਦਾ, ਪੰਜ ਪੰਜ ਸਾਢੇ ਪੰਜ ਦਾ।
ਹਜੇ ਪੁਲਿਸ ਨੂੰ ਨਹੀਂ ਪਤਾ।
ਮੈਂ ਕਿਹਾ ਲੋਕ ਉਹਨਾਂ ਦਾ ਨਹੀਂ ਹੈਗਾ, ਇਹਨਾਂ ਦਾ। ਮੈਂ ਕਹਿੰਦਾ ਉਹ ਲੋਕ ਹੀ ਹੈ ਨਹੀਂ ਇਹਨਾਂ ਦਾ ਲੋਕ। ਫਿਰ ਮੈਂ ਥੱਲੇ ਦੇਖਿਆ ਤਾਂ ਮੈਂ ਕਿਹਾ ਉਹ ਪੂਰਾ ਹਾਂ। ਸਵੇਰੇ ਪੰਜ ਕੁ ਵਜੇ ਨਾ ਮੁੰਡਾ
ਪਤਾ ਲੱਗਣਾ ਆ। ਉਹੀ ਤਾਂ ਗੱਲ ਆ, ਉਹੀ
ਆਹ ਤਾਂ ਕੈਮਰੇ 'ਚ ਤਾਂ ਆਇਆ ਹੀ ਹੋਣਾ, ਬਾਹਰਲਿਆਂ 'ਚ ਆਇਆ ਹੋਣਾ ਵਾ।
ਉਹਦਾ ਹੈਗਾ ਉਹ ਥੱਲੇ ਨੂੰ ਆ।
ਕੈਮਰੇ ਤਾਂ ਹੈਗੇ ਆ, ਉਹ ਹਰੀਸਨ ਦੇ ਹੈਗਾ।
ਆ ਉਹ ਤਾਂ ਮੈਨੂੰ ਪਤਾ ਲੱਗੂ ਗੱਡੀ ਕਿੱਥੇ ਗਈ ਆ।
ਨਹੀਂ ਤਾਂ ਹਰੀਸਨ ਦਾ ਹੀ ਆ।
ਉਹ ਉਹਦੇ ਉਹ ਲੱਗਾ, ਉਹ ਦੇਖੋ ਸਾਹਮਣੇ ਲੱਗਾ
ਉਹ- ਉਹਨਾਂ ਦੇ ਹੈਗੇ ਆ, ਉਹਨਾਂ ਦੇ ਕੈਮਰੇ ਰੇਂਜ ਬਹੁਤ ਆ।
ਹੈ ਭਾਜੀ, ਉਹ ਲੱਗਾ ਆ।
ਉਹਨਾਂ ਦੀ ਤਾਂ ਰੇਂਜ ਬਹੁਤ ਆ।
ਆਈ ਆਣਾ ਭਾਜੀ, ਉਹ ਵੀ ਫਿਰ ਉਹਨਾਂ ਦਾ।
ਆ ਇਹ ਨਹੀਂ ਪਤਾ।
ਉਹਨਾਂ ਦੀ ਤਾਂ ਸਿੱਧਾ ਹੀ ਜਾਂਦਾ ਇੱਥੇ।
ਹਾਂ, ਆ ਪੂਰਾ ਹੀ ਕਵਰ ਕਰਦਾ ਹਰੀਸਨ ਵਾਲਿਆਂ ਦਾ। ਆ ਵੀ ਲੱਗਾ ਉਹ ਕਿੱਥੋਂ ਭਾਜੀ ਦੇ।
ਉਹ ਇਹ ਤਾਂ ਡੀਵੀਆਰ ਹੀ ਲੱਗਾ, ਉਹ ਲੈ ਗਿਆ ਡੀਵੀਆਰ, ਉਹ ਡੀਵੀਆਰ ਲੱਗਾ ਤਾਂ ਟੁੱਟ ਗਈ ਉਹਦੇ।
ਅੱਛਾ।
ਐਸਡੀ ਹੈਗੀ ਆ, ਐਸਡੀ ਪਈ ਆ।
ਹੋਰ ਡੀਵੀਆਰ ਲੈ ਗਏ ਨਾਲ।
ਉਹ ਨਾਲ ਨਾਲ ਹੀ ਲੈ ਕੇ ਸਮਾਨ ਚੱਕ ਕੇ।
ਮਤਲਬ ਇਹਦੇ ਗੱਲੇ ਵਿੱਚ ਹੀ ਪੈਸੇ ਪਏ ਸੀ ਤੁਹਾਡੇ?
ਹਾਂਜੀ।
ਕਿੰਨਾ ਕਿੰਨਾ ਨੁਕਸਾਨ ਹੈ ਜੀ?
ਬਹੁਤ ਢਾਈ ਢਾਈ ਲੱਖ ਰੁਪਏ, ਢਾਈ ਤੋਂ ਤਿੰਨ ਲੱਖ ਰੁਪਏ।
ਢਾਈ ਤੋਂ ਤਿੰਨ ਲੱਖ। ਹੋਰ ਤਾਂ ਨਹੀਂ ਕੋਈ ਚੀਜ਼ ਇੱਥੋਂ ਚੱਕ ਕੇ ਲੈ ਕੇ ਗਏ?
ਸਭ ਕੁਝ ਲੱਗੇ, ਡੀਵੀਆਰ, ਕੈਮਰੇ ਸਭ ਲੱਗੇ ਜੀ।
ਤੇ ਪਤਾ ਕਿੰਨੇ ਵਜੇ ਘਟਨਾ ਹੋਈ ਜੀ ਇਹ ਕੁਛ?
ਨਹੀਂ, ਕੁਛ ਨਹੀਂ ਪਤਾ ਜੀ।
ਪੁਲਿਸ ਨੂੰ ਇਨਫੋਰਮ ਕਰਤਾ ਜੀ?
ਹਜੇ ਨਹੀਂ ਕੀਤਾ ਜੀ।
ਇਹ ਲੱਭ ਜਵੇ, ਇਹ ਕਿੱਥੋਂ ਮਿਲ ਗਈ? ਉਹ ਸਵੇਰੇ ਸਵੇਰੇ ਐਵੇਂ ਦਿਮਾਗ ਚ ਆਉਂਦਾ ਨਹੀਂ। ਸੀਗੀ ਵਾਈਟ ਕਲਰ ਦੀ ਹੈ। ਕਿਹੜੀ ਸੀਗੀ? ਵਾਈਟ ਕਲਰ ਦੀ ਸੀ ਗੱਡੀ।
ਗੱਡੀ ਵਾਈਟ ਕਲਰ ਦੀ
ਆ ਗਿਆ ਭਾਜੀ, ਆ ਦੇਖ ਕੇ ਗਏ ਆ।
ਅੱਛਾ, ਇਹ ਘਰੇਲੂ ਗੱਡੀ ਆ।
ਇਹ ਮੰਦਰ ਕਹਿੰਦੇ ਮੱਥਾ ਟੇਕਣ ਗਏ ਆ ਅਸੀਂ, ਮੰਦਰ ਮੱਥਾ ਟੇਕਣ ਲੰਘੇ ਆ, ਕੋਲੇ ਗੱਡੀ ਖੜੀ।
ਕਾਰ ਚ ਤਾਂ ਫਿਰ
ਪਤਾ ਨਹੀਂ ਫਿਰ ਦੂਜੀ ਗੱਡੀ
ਕਾਰ ਚ ਪਿੱਛੇ ਡਿੱਗੀ ਚ ਆ ਸਕਦਾ।
ਅਗਲੇ ਕਾਰ ਹੀ ਲੈ ਜਾਂਦੇ, ਕਾਰ।
ਹਾਂ, ਡਿੱਗੀ ਚਾਰਜ ਜ਼ਿਆਦਾ ਭਾਜੀ।
ਪਿੱਛੇ ਡਿੱਗੀ ਚ ਟੈਚੀ ਵਗੈਰਾ ਰੱਖੀ
ਡਿੱਗੀ 'ਚ ਰੱਖ ਕੇ ਲੈ ਗਏ।
ਛੋਟੀ ਛੋਟੀ
ਟੈਚੀ ਨਹੀਂ ਕੀਤੀ
ਕਿੱਦਾਂ ਲੈ ਗਏ?
ਹੈ?
ਕਿ ਕਿੱਦਾਂ ਹੋਈ ਚੀਜ਼?
ਮੈਂ ਕਿਹਾ ਪਿੱਛੇ ਲਾਇਆ ਹੋਣਾ, ਬੈਕ ਕਰਕੇ ਲਾਈ ਹੋਣੀ ਨਾ, ਅੱਛਾ ਤਾਂ ਹੀ ਘੜੀਸ ਕੇ ਲਿਆਏ ਆ।
ਘੜੀਸ ਕੇ ਲੈ ਗਏ। ਤੁਸੀਂ ਇੱਥੇ ਕੰਮ ਕਰਦੇ?
ਮੈਂ ਕੰਮ ਕਰਦਾ।
ਅੱਛਾ ਅੱਛਾ, ਤੁਸੀਂ ਕੰਮ ਕਰਦੇ ਇੱਥੇ।
ਢਾਈ ਕੁ ਕੁਇੰਟਲ ਦੀ ਹੋਣੀ ਸੇਫ?
ਆ ਹੈਗੀ ਹੈ, ਨਹੀਂ ਆ ਦੋ ਢਾਈ ਦੀ ਹੈਗੀ ਆ।
ਤੇ ਅੰਦਰੋਂ ਕੋਲ ਕੱਲਾ ਸੇਫ ਹੀ ਹੈ ਕਿ ਹੋਰ ਵੀ ਕੁਝ ਲੱਗੇ?
ਸੇਬ ਗਏ, ਪੈਸੇ ਸੀਗੇ ਗੱਲੇ ਥੋੜੇ ਬਹੁਤੇ ਪਏ, ਡੇਢ ਡੇਢ ਦੋ ਲੱਖ ਰੁਪਏ ਸੀਗਾ, ਉਹ ਲੈ ਗਏ।
ਸੇਫ ਚ ਤਾਂ ਕਾਫੀ ਪੈਸੇ ਹੋਣੇ ਫਿਰ।
ਸੇਬ ਤਾਂ ਹੈਗੇ ਸੀਗੇ, ਹੁਣ ਹੁਣ ਹੈ ਹੀ ਸਾਰੇ ਉਹ ਚ ਹੀ, ਜੋ ਵੀ ਹੈਗਾ ਸਭ ਕੁਝ।
ਕਰੰਸੀ ਹੋਣੀ ਹੈ?
ਹੈ, ਕਰੰਸੀ ਵੀ ਹੈ ਵਿੱਚ ਸੀਗੀ, ਸਭ ਕੁਝ ਸੀਗਾ।
ਸਾਰਾ ਕੁਝ ਲੱਗ ਲੱਗਾ।
ਤੇ ਇੱਕ ਗੱਡੀ ਪਤਾ
ਜਾਂ ਸੇਬ ਹੀ ਲੈ ਕੇ ਚੱਕ ਕੇ ਸਾਰੀ।
ਗੱਡੀ ਪਤਾ ਲੱਗਾ ਬਾਹਰ ਇੱਥੇ ਕਿਹੜੀ ਖੜੀ?
ਪਤਾ ਨਹੀਂ ਆ ਭਾਜੀ ਹੁਣੀ ਆ, ਇਹ ਇਹਨਾਂ ਨੂੰ ਕਹਿੰਦੇ ਇੱਥੇ ਖੜੀ ਸੀ। ਮਨ ਬੋਲਿਆ ਨਾ ਬਹੁਤਾ ਖਿਆਲ ਹੈ, ਕਹਿੰਦਾ ਕੋਈ ਚੱਲ ਜਾਣੇ ਨਹੀਂ ਥੱਲੇ।
ਧਿਆਨ ਨਹੀਂ ਦਿੰਦਾ ਅਗਲਾ, ਕਹਿੰਦਾ ਕੋਈ ਆਪ ਹੀ ਨਾ ਆਇਆ ਹੋਵੇ।
ਆਹੋ, ਇਹ ਵੀ ਹੁੰਦਾ ਬੰਦੇ ਨੂੰ, ਚੱਲ ਬੰਦਾ ਕੋਈ ਕੰਮ ਆਂਦਾ ਆਂਦਾ ਹੀ ਆ।
ਕੰਮ ਤੇ ਤੁਸੀਂ ਕਰਦੇ ਕੰਮ ਇੱਥੇ?
ਹਾਂ, ਮੈਂ ਕਰਦਾ।
ਅੰਦਰ ਕੋਈ ਸੀਗਾ ਜੀ?
ਹਾਂਜੀ।
ਅੰਦਰ ਕੋਈ, ਕਿਉਂਕਿ ਰੂਮ ਵੀ ਆ ਵਿੱਚ।
ਨਹੀਂ ਨਹੀਂ, ਰੂਮ ਨਹੀਂ ਹੈਗਾ।
ਪਿੱਛੇ
ਦੁਕਾਨ ਹੀ ਆ ਉਹ ਪਿੱਛੇ। ਹਾਂ, ਘਰ ਵਾ ਉਹਨਾਂ ਦਾ ਪਿੱਛੇ, ਜਿਹੜੇ ਮਾਲਕ ਸੀਗੇ ਨਾ, ਤੇ ਜਿਹਨਾਂ ਨੂੰ ਦੁਕਾਨ ਲਈ ਆ, ਉਹ ਮਾਲਕ ਵਾ।
ਤੁਹਾਨੂੰ ਐਗਜ਼ੈਕਟ ਨਹੀਂ ਪਤਾ ਕਿੰਨੇ ਪੈਸੇ ਲੱਗੇ?
ਨਹੀਂ, ਉਹ ਤਾਂ ਹੁਣ ਉਹੀ ਦੱਸ ਸਕਦਾ, ਮੈਨੂੰ ਨਹੀਂ ਪਤਾ, ਕਿਉਂ ਮੈਂ ਇੱਧਰ ਬਹੁਤਾ ਖਿਆਲ ਨਹੀਂ ਕਰਦਾ ਕਿੰਨੇ ਪੈਸੇ ਹੁੰਦੇ, ਆਪ ਹੀ ਗਿਣ ਗੁਣ ਕੇ ਆਪ ਹੀ ਸੰਭਾਲ ਕੇ ਰੱਖਦਾ। ਤੇ ਮੈਂ ਇੱਧਰ ਵਿੱਚ ਨਹੀਂ, ਮੈਂ ਸਿਰਫ ਕੰਮ ਕਰਦਾ ਬਾਹਰ ਲਈ ਇੱਧਰ ਉੱਧਰ ਲਾ।
ਕੈਮਰੇ ਡੀ ਡੀਵੀਆਰ ਵੀ ਲੱਗੇ?
ਨਹੀਂ, ਹੈਗਾ, ਡੀਵੀਆਰ ਹੈਗਾ।
ਡੀਵੀਆਰ ਪਿਆ।
ਹਾਂ।
ਇੱਧਰ ਨਾਲ ਲੈ ਗਏ ਡੀਵੀਆਰ।
ਇੱਧਰ ਲਾ ਲੈ ਗਏ।
ਭਾਜੀ ਉਹਨਾਂ ਦੀ।
ਏਦਾਂ।
ਕੈਸ਼ ਇੱਧਰੋਂ ਵੀ ਲੈ ਗਏ?
ਹਾਂਜੀ ਸਰ, ਸਰ ਇਹ ਵਾਰਦਾਤ ਹੋਈ ਅੱਜ, ਇੱਥੇ ਕੀ ਕਹਿਣਾ ਤੁਹਾਡਾ?
ਅੱਜ ਮਾਰਨਿੰਗ ਦੇ ਵਿੱਚ ਇੱਕ ਇਤਲਾਹ ਮਿਲੀ ਸੀਗੀ ਕੰਟਰੋਲ ਰੂਮ ਤੋਂ ਕਿ ਅ, ਦੋ ਮ- ਜਿਹੜੇ ਫਾਈਨੈਂਸ ਐਕਸਚੇਂਜਰ ਦੀਆਂ ਦੁਕਾਨਾਂ ਆ, ਆਮਨੇ ਸਾਹਮਣੇ ਹੀ ਹੈ, ਇਹਨਾਂ ਦੇ ਵਿੱਚ ਕਿਸੇ ਨੇ ਸ਼ਟਰ ਤੋੜ ਕੇ ਤੇ ਇਹਨਾਂ ਦੇ ਚੋਰੀ ਕੀਤੀ ਹੈ। ਤਾਂ ਇਸ ਸੰਬੰਧੀ ਜਿਹੜੀ ਹੈਗੀ ਹੈ S H O city C I A team ਜਿਹੜੀ ਹੈਗੀ ਹੈ, ਮੌਕੇ ਤੇ ਪੁੱਜ ਕੇ ਜਿਹੜੀ ਹੈਗੀ ਉਹਨਾਂ ਨੇ ਆਪਣੀ ਤਫਤੀਸ਼ ਆਰੰਭ ਕਰ ਦਿੱਤੀ ਹੈ। ਤਾਂ ਇਹਦੇ ਵਿੱਚ ਆਪਾਂ ਮਾਮਲਾ ਦਰਜ ਕਰਕੇ ਜਿਹੜੇ ਜਿਹੜੇ ਵੀ ਕਲਪਰੇਟਸ ਜਿਹੜੇ ਹੈਗੇ, ਜਲਦ ਤੋਂ ਜਲਦ ਇਹਨਾਂ ਨੂੰ ਆਪਾਂ ਗ੍ਰਿਫਤਾਰ ਕਰਾਂਗੇ।
ਸਰ, ਨੁਕਸਾਨ ਕਿੰਨਾ ਕੁ ਹੋਇਆ ਇਹਨਾਂ ਦਾ ਪਤਾ ਕੋਈ?
ਇਹ ਜੀ ਇਹਨਾਂ ਦੇ ਓਨਰਸ ਨਾਲ ਗੱਲ ਕਰ ਰਹੇ ਹਾਂ, ਕੋਈ ਸਟੇਟਮੈਂਟ ਲਵਾਂਗੇ, ਜਿਸ ਤਰੀਕੇ ਨਾਲ ਸਾਨੂੰ ਲਿਖਵਾਉਣਗੇ, ਇਹ ਆਪਣੇ ਅਕਾਊਂਟਸ ਵਗੈਰਾ ਚੈੱਕ ਕਰ ਰਹੇ, ਜਿਸ ਤਰੀਕੇ ਨਾਲ ਸਾਨੂੰ ਦੱਸਣਗੇ ਤੇ ਆਪਾਂ ਉਹ ਉਹ ਜਿਹੜੇ ਹੈਗਾ ਅਕੋਰਡਿੰਗਲੀ ਐਫ ਆਈ ਆਰ ਦਰਜ ਕਰਾਂਗੇ।
ਕਿੰਨੇ ਕੁ ਬੰਦੇ ਸੀ ਸਰ ਸੀਸੀਟੀਵੀ ਕੈਮਰੇ 'ਚ ਪਤਾ ਲੱਗਾ?
ਫਿਲਹਾਲ ਆਪਾਂ ਜਿਹੜੀ ਸੀਸੀਟੀਵੀ ਫੁਟੇਜ ਚੈੱਕ ਕੀਤੀ, ਉਹਦੇ 'ਚ ਚਾਰ ਅ, ਮੁਜਰਿਮ ਜਿਹੜੇ ਸੀਗੇ ਆਪਾਂ ਨੂੰ ਦਿਖਾਈ ਦਿੱਤੇ ਹੈ ਤੇ ਉਹਨਾਂ ਦੀ ਆਇਡੈਂਟੀਫਿਕੇਸ਼ਨ, ਉਹਨਾਂ ਦੀ ਜਿਹੜੀ ਭਾਲ ਜਿਹੜੀ ਹੈਗੀ ਉਹ ਚੱਲ ਰਹੀ ਹੈ।
ਸਰ, ਇਹ ਕੁਛ ਸਮਾਂ ਪਹਿਲਾਂ ਬੀਕੇ ਐਂਟਰਪ੍ਰਾਈਜ਼ਸ ਤੇ ਪਹਿਲਾਂ ਵੀ ਇੱਕ ਵਾਰੀ ਚੋਰ ਆਏ ਆ, ਜਿਹੜੇ ਮਾਲਕ ਨੇ ਉਹਨਾਂ ਨੂੰ ਭਜਾਇਆ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹ ਚੀਜ਼ ਪਹਿਲਾਂ ਵੀ ਇੱਕ ਰਿਪੋਰਟ ਹੋਈ ਸੀਗੀ, ਜਿਹਦੇ ਵਿੱਚ ਆਪਾਂ ਆਲਰੇਡੀ ਆਪਾਂ ਮੁਕੱਦਮਾ ਦਰਜ ਕਰਕੇ ਉਹ ਬੰਦੇ ਵੀ ਜਿਹੜੇ ਸੀਗੇ ਆਪਾਂ ਚੈੱਕ ਕੀਤਾ। ਫਿਲਹਾਲ ਜੇਲ੍ਹ ਦੇ ਵਿੱਚ ਹੀ ਅਸੀਂ ਮੁਕੱਦਮਾ ਦਰਜ ਕੀਤਾ ਸੀਗਾ। ਇਹ ਵੀ ਬੰਦੇ ਜਿਹੜੇ ਹੈਗੇ, ਇਹਨਾਂ ਨੂੰ ਆਪਾਂ ਅਲੱਗ-ਅਲੱਗ ਜਿਹੜੀਆਂ ਟੈਕਨੀਕਲਸ ਸਾਡੀਆਂ ਹਿਊਮਨ ਇਨਪੁਟਸ ਜਿਹੜੀਆਂ ਹੈਗੀਆਂ, ਉਦੋਂ ਆਪਾਂ ਉਹਨਾਂ ਦੀ ਭਾਲ ਜਿਹੜੀ ਕਰ ਰਹੇ ਹਾਂ।
ਸਰ, ਜਿਹਦਾ ਪੀਸੀਆਰ ਟੀਮਾਂ ਜਿਹੜੀਆਂ ਇਹ ਅਲਰਟ ਤੇ ਨਹੀਂ ਹੁੰਦੀਆਂ, ਸ਼ਹਿਰ ਦੇ ਵਿੱਚ ਘੁੰਮਦੇ ਆ, ਇਹ ਤਾਂ ਸਵੇਰੇ ਤੜਕੇ ਦੀ ਵਾਰਦਾਤ ਵਾ।
ਦੇਖੀਏ, ਟੀਮਾਂ ਜਿਹੜੀਆਂ ਹੈਗੀਆਂ ਆਲਰੇਡੀ ਜਿਹੜੇ ਸਾਡੇ ਨਵੇਂ ਐਸਐਸਪੀ ਸਾਹਿਬ ਆਏ ਆ, ਪਰ ਟੀਮਾਂ ਜਿਹੜੀਆਂ ਹੈਗੀਆਂ ਇਹ ਇਹਨਾਂ ਨੂੰ ਆਪਾਂ ਔਗਮੈਂਟ ਕੀਤੀ ਹੈ ਪੂਰੀ ਦੀ ਪੂਰੀ ਸਿਕਿਉਰਿਟੀ ਫੋਰ ਸ਼ਹਿਰ ਦੀ। ਲੇਕਿਨ ਫਿਰ ਵੀ ਜਿਹੜਾ ਉਹ ਹਰ ਜਗ੍ਹਾ ਦੇ ਉੱਪਰ ਜਿਹੜੀ ਹੈਗੀ ਹੈ ਪ੍ਰੈਜ਼ੈਂਸ ਪੁਲਿਸ ਦੀ ਨਹੀਂ ਹੋ ਸਕਦੀ ਤੇ ਸ਼ਰਾਰਤੀ ਅਨਸਰ ਇਸੇ ਚੀਜ਼ ਦਾ ਜਿਹੜਾ ਮਤਲਬ ਕਿ ਉਹ ਉਹ ਸਹਾਰਾ ਲੈ ਕੇ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਵਾਰਦਾਤ ਨੂੰ ਅੰਜਾਮ ਦਿੰਦਾ। Thank you.